ਵਾਹਿਗੁਰੂ ਜੀ ਦਾ ਖਾਲਸਾ ਵਾਹਿ ਹੈ ਗੁਰੂ ਜੀ ਦੀ ਫਤਿਹ ਬਿਹਰਾਮ ਦੀ ਮੂਰਤ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਕਿੰਵੇਂ ਗੁਰੂ ਹੋਏ ਹਨ ਨੋਵੇਂ ਗੁਰੂ ਗੁਰੂ ਜੀ ਦਾ ਜਨਮ ਕਦੋਂ ਹੋਇਆ ਸੀ ਸਾਲ 1666 21 ਸ੍ਰੀ ਨੂੰ ਗੁਰੂ ਜੀ ਦਾ ਜਨਮ ਕਿੱਥੇ ਹੋਇਆ ਸੀ ਗੁਰੂ ਕਾ ਮਾਲ ਸ੍ਰੀ ਅੰਮ੍ਰਿਤਸਰ ਗੁਰੂ ਜੀ ਦੀ ਮਾਤਾ ਜੀ ਦਾ ਨਾਮ ਦੱਸੋ ਬੇਬੇ ਨਾਨਕ ਕੀ ਮਾਤਾ ਨਾਨਕ ਕੀ ਜੀ ਗੁਰੂ ਜੀ ਦੇ ਪਿਤਾ ਜੀ ਦਾ ਨਾਮ ਦੱਸੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਤੇਗ ਬਹਾਦਰ ਜੀ ਦਾ ਨਾਨਕਾ ਪਿੰਡ ਕਿਹੜਾ ਸੀ ਬਾਬਾ ਬਕਾਲਾ ਆਪ ਜੀ ਨੇ ਕਿਸ ਜੀ ਨਿਗਰਾਨੀ ਹੇਠ ਵਿਦਿਆ ਪ੍ਰਾਪਤ ਕੀਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ੍ਰੀ ਗੁਰੂ ਹਰ ਤੇਗ ਬਹਾਦਰ ਜੀ ਨੇ ਛੇਵੇਂ ਪਾਸ਼ਾ ਨਾਲ ਕਿਸ ਜੰਗ ਵਿੱਚ ਤੇਗ ਦੇ ਜੋਰ ਵਿਖਾਏ ਚੌਥੇ ਜੰਗ ਚ ਗੁਰੂ ਜੀ ਦਾ ਵਿਆਹ ਕਿਸ ਨਾਲ ਹੋਇਆ ਸੀ ਮਾਤਾ ਗੁਦਰੀ ਜੀ ਨਾਲ ਗੁਰੂ ਤੇਗ ਬਹਾਦਰ ਜੀ ਦੇ ਸਪੁੱਤਰ ਦਾ ਨਾਮ ਦੱਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੱਖਣ ਸ਼ਾਹ ਨੇ ਅਸਲੀ ਗੁਰੂ ਲੰਬਨ ਸਮੇਂ ਉਥੇ ਚੜ ਕੇ ਕੀ ਸ਼ਬਦ ਕਹੇ ਸਨ ਗੁਰਲਾਦੋਰੇ ਗੁਰਲਾਦੋਰੇ ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਨਗਰ ਵਸਾਇਆ ਸੀ ਚੱਕ ਨਾਨਕੀ ਨਗਰ ਚੱਕ ਨਾਨਕੀ ਅੱਜਕੱਲ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ ਆਨੰਦਪੁਰ ਸਾਹਿਬ ਚੱਕ ਨਾਨਕੀ ਨਗਰ ਆਪ ਜੀ ਨੇ ਕਿਸ ਦਿਨ ਨਾਮ ਤੇ ਵਸਾਇਆ ਸੀ ਆਪਣੀ ਮਾਤਾ ਆਪਣੀ ਮਾਤਾ ਮਾਤਾ ਨਾਨਕ ਜੀ ਦੇ ਨਾਮ ਤੇ ਗੁਰੂ ਤੇਗ ਬਹਾਦਰ ਸਾਹਿਬ ਕਿੰਨਾ ਦੀ ਫਰਿਆਦ ਤੇ ਸ਼ਹੀਦੀ ਦੇਣ ਗਏ ਸਨ ਕਸ਼ਮੀਰੀ ਪੰਡਤ ਫਰਿਆਦ ਤੇ ਗੁਰੂ ਤੇਗ ਬਹਾਦਰ ਜੀ ਦੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੀ ਬਾਣੀ ਅੰਕਿਤ ਹੈ 57 ਸ਼ਲੋਕ 59 ਸ਼ਬਦ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਕਿੱਥੇ ਤੇ ਕਿਸ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਰਵਾਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਦਮ ਦਮ ਦਾ ਸਾਹਿਬੇਖੇ ਵਾਣੀ ਦਰਸ਼ ਕਰਵਾਈ। ਕਿਹਨੂੰ ਤੇਗ ਬਹਾਦਰ ਜੀ ਨਾਲ ਦਿੱਲੀ ਵਿਖੇ ਸ਼ਹੀਦ ਹੋਏ ਸਿੱਖਾਂ ਦੇ ਨਾਮ ਦੱਸੋ? ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭੈ ਦਾਲਾ ਜੀ। ਭਾਈ ਮਤੀਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਆਰੇ ਨਾਲ چیر ਕੇ। ਭਾਈ ਸਤੀਦਾਸ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਰੂਹ ਝਲ ਤੇਤ ਕੇ। ਅਬਲਾਤੀ। ਭਾਈ ਦਿਆਲਾ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਦੇਗ ਉਬਾਲ ਕੇ। ਗੁਰੂ ਤੇਗ ਬਹਾਦਰ ਜੀ ਨੂੰ ਕਿਵੇਂ ਸ਼ਹੀਦ ਕੀਤਾ ਗਿਆ? ਸੀ ਸਤਾਰ ਤੋਂ ਲੱਕ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ ਸਿਸਕਾਂ ਦਿੱਲੀ ਦੇ ਦਿੱਲੀ ਦੇ ਚਾਂਦਨੀ ਚੌਂਕ ਤੇ ਉੱਥੇ ਅੱਜਕੱਲ ਕਿਹੜਾ ਗੁਰਦੁਆਰਾ ਸਾਹਿਬ ਹੈ ਸਿਸਕਾਂ ਸਾਹਿਬ ਦਿੱਲੀ ਆਪ ਜੀ ਦਾ ਸੀਸ ਜੀ ਨਨਪੁਰ ਸਾਹਿਬ ਵਿਖੇ ਕੌਣ ਲੈ ਕੇ ਆਇਆ ਸੀ ਭਾਈ ਜੈਤਾ ਜੀ ਜਿੱਥੇ ਆਪ ਜੀ ਦਾ ਸੀਸ ਦਾ ਸੰਸਕਾਰ ਹੋਇਆ ਉੱਥੇ ਕਿਹੜਾ ਗੁਰਦੁਆਰਾ ਸਾਹਿਬ ਹੈ ਸਿਸਕਾਂ ਸਾਹਿਬ ਨਨਪੁਰ ਗੁਰੂ ਜੀ ਦੇ ਧੜ ਦਾ ਸਸਕਾਰ ਕਿਸ ਨੇ ਕਿਵੇਂ ਕੀਤਾ ਲੱਖੀ ਸ਼ਾਹ ਨੇ ਆਪਣੇ ਘਰ ਨੂੰ ਅੱਗ ਲਗਾ ਕੇ ਉੱਥੇ ਅੱਜਕੱਲ ਕਿਹੜਾ ਗੁਰਦੁਆਰਾ ਸਾਹਿਬ ਚ ਸ਼ੋਭਿਤ ਹੈ ਸ੍ਰੀ ਰਕਾਬਗਨ ਸਾਹਿਬ ਗੁਰੂ ਜੀ ਨਾਲ ਸੰਬੰਧਿਤ ਕੋਈ ਪੰਜ ਗੁਰਦੁਆਰਾ ਸਾਹਿਬਾਂ ਦੇ ਨਾਮ ਦੱਸੋ ਬਾਬਾ ਬਕਾਲਾ ਜੀ ਖੜਾ ਸਾਹਿਬ ਸ੍ਰੀ ਗਨ ਸਾਹਿਬ ਸ੍ਰੀ ਗਨ ਸਾਹਿਬ ਆਨੰਦਪੁਰ ਕਾਗਨ ਸਰ ਗੁਰੂ ਜੀ ਨੇ ਗੁਰਿਆਈ ਕਿਸ ਨੂੰ ਸੌਂਪੀ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਕਦੋਂ ਹੋਈ ਸੀ 16 सोला, 16 1675 ਫੇਸਵੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ